ਲਿਆ ਰੋਟੀ ਲਿਆ ਯਾਰ, ਬਹੁਤ ਭੁੱਖ ਲੱਗੀ ਹੈ। ਕੀ ਬਣਾਇਆ ਅੱਜ?
ਜੀ ਅੱਜ ਤਾਂ ਮੈਂ ਕੁਛ ਨਹੀਂ ਬਣਾਇਆ।
ਕੁਛ ਨਹੀਂ ਬਣਾਇਆ? ਕੀ ਕਰਦੀ ਫਿਰ ਸਾਰਾ ਦਿਨ?
ਰੀਲਾਂ ਬਣਾਉਂਦੀ ਸੀ ਜੀ। ਬਣਾਵਾਂ ਜੀ ਸਬਜ਼ੀ?
ਰਹਿਣ ਦੇ, ਰੀਲਾਂ ਹੀ ਖਾ ਲਾਂਗੇ। ਆ ਗਿਆ ਆ ਗਿਆ ਬਾਈ, ਬਸ ਬਸ ਦੋ ਮਿੰਟ ਖੜ ਤੂੰ, ਆ ਗਿਆ। Okay okay.
ਲੱਗਦਾ ਓਕੇ ਦਾ ਲੰਗਰ ਝੋਲਸਲਾ।
ਕਿਸੇ ਟਾਈਮ ਸਿੱਧੇ ਮੂੰਹ ਵੀ ਬੋਲ ਪਿਆ ਕਰ। ਲੈ ਫੜਾ।
ਲੈ ਫੜ।
ਘੰਟਾ ਹੋ ਗਿਆ, ਰੋਟੀ ਖਾ ਲਾ ਰੋਟੀ ਖਾ ਲਾ, ਰੋਟੀ ਤਾਂ ਸਾਰੀ ਕੱਚੀ ਆ।
ਕੀ ਕਹਿਣਾ?
ਮੇਰਾ ਮਤਲਬ ਤੱਤੀ ਆ।
ਹੈਲੋ,
ਹਾਂਜੀ,
ਕੌਣ ਬੋਲਦੇ ਹੋ?
ਮੈਂ ਰਣਜੀਤ ਬੋਲਦਾ ਜੀ।
ਤੁਸੀਂ ਵਿਆਹੇ ਹੋਏ ਹੋ ਜਾਂ ਕੁਆਰੇ ਹੋ?
ਕੁਆਰਾ ਹੀ ਹੈ ਜੀ। ਤੁਸੀਂ ਕੌਣ ਬੋਲਦੇ ਜੀ?
ਸੱਪ ਲੜਦੇ ਆ, ਤੇਰੀ ਬਹੂ ਬੋਲਦੀ ਆ। ਆ ਜੀ ਘਰੇ, ਪਾਉਣੀ ਆ ਤੈਨੂੰ ਸ਼ਗਨ। ਹਾਂਜੀ ਬਾਈ ਜੀ, ਕੀ ਖਾਓਗੇ?
ਕੀ ਹੈ ਬਾਈ ਖਾਣ ਨੂੰ?
ਨਾਨ, ਪਰੌਠੇ, ਕੁਲਚੇ, ਬਰਗਰ, ਨਿਊਡਲ, ਦਹੀਂ ਭੱਲਾ, ਟਿੱਕੀ, ਗੋਲ ਗੱਪੇ, ਸਮੋਸੇ।
ਅਹ ਸਮੋਸੇ ਕੀ ਰੇਟ ਆ ਬਾਈ?
ਵੀਹਾਂ ਦੇ ਦੋ, ਨਾਲ ਸਬਜ਼ੀ ਫ੍ਰੀ।
ਆਏ ਕਰ ਬਾਈ, ਸਮੋਸੇ ਵੀ ਰਹਿਣ ਦੇ, ਕੱਲੀ ਸਬਜ਼ੀ ਆਉਣ ਦੇ। ਗੱਲ ਸੁਣੋ ਭਿੰਡੀ, ਉਹ ਫਰਿੱਜ 'ਚ ਅੰਗੂਰ ਪਿਆ ਖਾ ਲਈ। ਨਹੀਂ ਡੈਡੀ, ਮੈਂ ਨਹੀਂ ਖਾਣੇ। ਉਹ ਟੇਬਲ ਤੇ ਫਿਰ ਡੱਬਾ ਪਿਆ ਲੱਡੂਆਂ ਦਾ, ਉਹ ਖਾ ਲਈ। ਉਹ ਨਹੀਂ ਡੈਡੀ, ਮੈਨੂੰ ਭੁੱਖ ਨਹੀਂ, ਮੈਂ ਨਹੀਂ ਖਾਣੇ। ਓਏ ਕੰਜਰਾ, ਤੂੰ ਤਾਂ ਜਵਾਬ ਦੀ ਮਾਂ ਤੇ ਗਿਆ, ਛੱਤਰੇ ਖਾਏਗਾ। ਘਰ ਵਾਲੀ ਨੂੰ ਵਸ ਚ ਕਰਨ ਲਈ ਸੰਪਰਕ ਕਰੋ, ਬਾਬਾ ਬੰਗਾਲੀ। ਹੈਲੋ।
ਹੈਲੋ।
ਬਾਬਾ ਬੰਗਾਲੀ ਜੀ ਬੋਲਦੇ ਜੀ?
ਨਹੀਂ ਜੀ, ਮੈਂ ਉਹਦੇ ਘਰ ਵਾਲੀ ਬੋਲਦੀ ਹਾਂ।
ਆ ਬਾਬਾ ਜੀ ਨੇ ਗੱਲ ਕਰਾਇਓ।
ਠਹਿਰ ਕੇ ਗੱਲ ਕਰਨਗੇ, ਉਹ ਤਾਂ ਹਲੇ ਪੋਚਾ ਲਾਈ ਜਾਂਦਾ।